ਕਮਲ ਕੌਰ ਦੇ ਮਾਮਲੇ 'ਚ ਵੱਡੀ ਖਬਰ, ਸੁਲਝ ਗਿਆ ਕੇਸ, ਪਤਾ ਚੱਲ ਗਿਆ ਕਿ ਆਖਰ ਕਿਸ ਨੇ ਅਤੇ ਕਿਉਂ ਕੀਤੀ ਸਾਰੀ ਵਾਰਦਾਤ।
ਜਿਹੜੀ ਉਹ ਬੀਬੀ ਕਮਲ ਕੌਰ ਸੀਗੀ, ਉਹ ਗੰਦ ਪਾਉਂਦੀ ਸੀ ਤੇ ਉਹ ਮਾਤੜ ਸੀ, ਗਰੀਬ ਸੀ ਵੀ ਅਮਰਤ ਨੇ ਉਹ। ਫਿਰ ਮੈਂ ਉਹਦੀਆਂ ਸਾਰੀਆਂ ਵੀਡੀਓ ਵੇਖੀਆਂ। ਜਦੋਂ ਮੈਂ ਉਹਦੀਆਂ ਸਾਰੀਆਂ ਵੀਡੀਓ ਦੇਖੀਆਂ ਤੇ ਮੈਨੂੰ ਨਹੀਂ ਚੰਗਾ ਲੱਗਾ ਤੇ ਮੈਂ ਉਹਨੂੰ ਨਾ
ਹਾਏ ਵੇ ਕਿੱਡੇ।
ਮੈਨੂੰ ਨਹੀਂ ਪਤਾ ਸੀ ਬਾਈ ਕਮਲ ਕੌਰ ਕੌਣ ਆ। ਜਦੋਂ ਬਾਹਲਿਆਂ ਜਣਿਆਂ ਨੇ ਮੈਨੂੰ ਉਹਦੀ ਫੋਟੋ ਭੇਜੀ,
ਮੇਰੇ ਮੂੰਹ 'ਚ ਯਾਰ ਪਾਣੀ ਆ ਗਿਆ।
ਪੈਂਦੀ ਤੱਕ ਫਿਰ ਦੋਸਤੋ ਯਾਰ, ਮੈਂ ਪੱਟ ਤੇ ਮੋਰਨੀ ਬਣਵਾਉਣੀ ਆ ਤੇ ਮੈਨੂੰ ਕੋਈ ਟੈਟੂ ਵਾਲਾ ਹੋਵੇ ਤੇ ਕਮੈਂਟ ਕਰੇ ਮੈਨੂੰ, ਮੈਂ ਨਾ ਆਉਣਾ ਤੁਹਾਡੇ ਕੋਲ।
ਕੁਝ ਹੀ ਘੰਟਿਆਂ 'ਚ ਸੁਲਝ ਗਿਆ ਕਮਲ ਕੌਰ ਦਾ ਮਾਮਲਾ, ਪਤਾ ਚੱਲ ਗਿਆ ਕਿ ਆਖਰ ਕਿਸ ਨੇ ਕਿਉਂ ਕੀਤਾ ਕਮਲ ਕੌਰ ਨਾਲ ਐਸਾ ਕੰਮ। ਇਸ ਸਮੇਂ ਦੀ ਵੱਡੀ ਖਬਰ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਜੀ ਜੱਟ ਬਾਬੇ ਟੈਲੀਵਿਜ਼ਨ। ਪਿਛਲੇ ਕੁਝ ਘੰਟਿਆਂ ਤੋਂ ਜਦੋਂ ਤੋਂ ਕਮਲ ਕੌਰ ਦੀ ਲਾਸ਼ ਇੱਕ ਲਵਾਰਸ ਪਈ ਗੱਡੀ ਦੇ ਵਿੱਚੋਂ ਮਿਲੀ, ਉਸ ਤੋਂ ਬਾਅਦ ਚਰਚਾ ਸੀ ਕਿ ਆਖਰ ਕਮਲ ਕੌਰ ਦੇ ਨਾਲ ਐਸਾ ਕੌਣ ਕਰ ਸਕਦਾ ਹੈ, ਕਿਉਂਕਿ ਪੁਲਿਸ ਪਹਿਲਾਂ ਹੀ ਆਖ ਚੁੱਕੀ ਸੀ ਕਿ ਇਹ ਮਾਮਲਾ ਜਿਹੜਾ ਲੱਗ ਰਿਹਾ ਕਤਲ ਦਾ ਲੱਗ ਰਿਹਾ। ਇੱਕ ਸਰਦਾਰ ਮੁੰਡਾ ਗੱਡੀ ਖੜਾਉਂਦਾ ਹੋਇਆ ਵੀ ਦਿਖਾਈ ਦੇ ਰਿਹਾ, ਗੱਡੀ ਖੜੀ ਕਰਕੇ ਉੱਥੋਂ ਜਾਂਦਾ ਹੋਇਆ ਦਿਖਾਈ ਦੇ ਰਿਹਾ। ਪੁਲਿਸ ਵੀ ਲੱਗੀ ਹੋਈ ਹੈ ਇਸ ਮਾਮਲੇ ਦੇ ਵਿੱਚ, ਪਰ ਹੁਣ ਕੁਝ ਘੰਟੇ ਪਹਿਲਾਂ ਇੱਕ ਖਬਰ ਨਿਕਲ ਕੇ ਸਾਹਮਣੇ ਆਈ ਹੈ। ਇਸ ਮਾਮਲੇ ਦੇ ਵਿੱਚ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਸਾਥੀਆਂ ਦਾ ਨਾਮ ਆ ਰਿਹਾ ਹੈ। ਅਗਰ ਸੋਸ਼ਲ ਮੀਡੀਆ ਦੀ ਮੰਨਦੇ ਹਾਂ, ਕੁਝ ਪੋਸਟਾਂ ਨੇ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀਆਂ ਨੇ, ਜਿਵੇਂ ਕਿ ਤੁਸੀਂ ਆਹ ਪੋਸਟ ਦੇਖ ਰਹੇ ਹੋ, ਰੁਪਿੰਦਰ ਸਿੰਘ ਪੰਜਗਰਾਈਆਂ ਨੇ ਇਹ ਪੋਸਟ ਪਾਈ ਹੈ। ਇਸ ਦੇ ਵਿੱਚ ਲਿਖਿਆ, ਕਹਿੰਦੇ ਸਿੰਘਾਂ ਨੇ ਜ਼ਿੰਮੇਵਾਰੀ ਲਈ ਹੈ। ਇਸ ਦੇ ਵਿੱਚ ਲਿਖਿਆ ਕਿ ਕੰਚਨ ਕੁਮਾਰੀ ਦੀ ਧੁਰ ਦੀ ਟਿਕਟ ਕੱਟਣ ਵਾਲੇ ਭਾਈ ਜਸਪ੍ਰੀਤ ਸਿੰਘ ਜੀ ਮਹਿਰੋਂ, ਭਾਈ ਨਿਮਰਤਜੀਤ ਸਿੰਘ ਜੀ ਹਰੀਕੇ, ਸਾਥੀ ਜਥੇਦਾਰ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ। ਇਹ ਪੋਸਟ ਹੈ ਪਿਛਲੇ ਕੁਝ ਘੰਟਿਆਂ ਤੋਂ ਕਈ ਵੱਡੇ ਪੇਜਾਂ ਵੱਲੋਂ ਸੋਸ਼ਲ ਮੀਡੀਆ ਦੇ ਉੱਪਰ ਪਾਈ ਗਈ ਹੈ ਅਤੇ ਇਸ ਤੋਂ ਲੱਗ ਰਿਹਾ ਕਿ ਇਹ ਜਿਹੜਾ ਪੂਰਾ ਮਾਮਲਾ ਕਿਤੇ ਨਾ ਕਿਤੇ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਹੋਰਾਂ ਦੇ ਨਾਲ ਜੁੜਦਾ ਹੋਇਆ ਦਿਖਾਈ ਦੇ ਰਿਹਾ ਹੈ, ਕਿਉਂਕਿ ਜਿਹੜੀਆਂ ਪੋਸਟਾਂ ਨੇ ਲਗਾਤਾਰ ਵਾਇਰਲ ਹੋ ਰਹੀਆਂ ਨੇ, ਕਈ ਕਰੀਬੀ ਨੇ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ, ਉਹਨਾਂ ਦੇ ਪੇਜਾਂ ਦੇ ਉੱਪਰ ਵੀ ਇਹ ਪੋਸਟਾਂ ਦਿਖ ਜਾਣਗੀਆਂ। ਜਦੋਂ ਆਪਾਂ ਆਈਡੀ ਖੋਲਦੇ ਹਾਂ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਹੋਰਾਂ ਦੀ ਇੰਸਟਾਗ੍ਰਾਮ, ਉਸ ਦੇ ਉੱਪਰੋਂ ਵੀ ਇੱਕ ਇਸ਼ਾਰਾ ਜ਼ਰੂਰ ਮਿਲਦਾ ਹੈ। ਇੱਕ ਦੀ ਬਜਾਏ ਅਗਰ ਮੈਂ ਦੋ ਕਵਾਂ ਤਾਂ ਗਲਤ ਨਹੀਂ ਹੋਵੇਗਾ। ਸਭ ਤੋਂ ਪਹਿਲਾ ਇਸ਼ਾਰਾ ਆਹੀ ਪੋਸਟ ਹੈ, ਜਿਹੜੀ ਕਿ ਉਹਨਾਂ ਨੇ ਜਦੋਂ ਮੈਂ ਸਕਰੀਨਸ਼ਾਟ ਲਿਆ ਉਦੋਂ 12 ਘੰਟੇ ਹੋਏ ਸੀ ਇਸ ਪੋਸਟ ਪਾਈ ਨੂੰ। ਇਸ ਦੇ ਵਿੱਚ ਉਹਨਾਂ ਨੇ ਲਿਖਿਆ ਕਿ YouTube ਚੈਨਲਾਂ ਚੂਨਲਾਂ ਤੇ ਕੱਪੜਾ ਮਾਰ ਲਓ। ਕਹਿਣ ਤੋਂ ਭਾਵ ਇਸ਼ਾਰਾ ਕਿ ਹੁਣ ਇਹੀ ਖਬਰਾਂ ਚੱਲਣਗੀਆਂ, ਤਿਆਰ ਹੋ ਜਾਓ ਸਾਰੇ। ਅਤੇ ਇਸ ਦੇ ਵਿੱਚ ਉਹਨਾਂ ਨੇ ਆਪਣੀ ਫੋਟੋ ਵੀ ਲਾਈ ਹੈ ਅਤੇ ਉੱਪਰ ਬਾਜ ਦੀ ਫੋਟੋ ਹੈ। ਇੱਕ ਹੋਰ ਪੋਸਟ ਹੈ ਉਹਨਾਂ ਦੀ, ਜਿਸ ਦੇ ਵਿੱਚ ਇੱਕ ਸਿੰਘ ਮੋਟਰਸਾਈਕਲ ਦੇ ਉੱਪਰ ਤੁਹਾਨੂੰ ਦਿਖਾਈ ਦੇ ਰਿਹਾ ਅਤੇ ਨੀਚੇ ਉਹਨਾਂ ਨੇ ਜਿਹੜੀ ਚੀਜ਼ ਲਿਖੀ ਹੈ ਇਸ ਤੋਂ ਵੀ ਇੱਕ ਇਸ਼ਾਰਾ ਮਿਲਦਾ ਹੈ। ਇਸ ਦੇ ਵਿੱਚ ਲਿਖਿਆ ਕਿ ਕੁਝ ਹੱਦਾਂ ਟੱਪਦਿਆਂ ਕਈ ਯੱਬ ਮੁੱਕ ਜਾਂਦੇ ਨੇ। ਇਸ ਦੇ ਵਿੱਚ ਕਮੈਂਟ ਵੀ ਜਿਹੜੇ ਆਏ ਨੇ, ਉਹਨਾਂ ਨੇ ਵੀ ਲਿਖਿਆ ਕਿ ਬਸ ਲੱਗ ਗਿਆ ਪਤਾ, ਇਸ਼ਾਰਾ ਹੀ ਕਾਫੀ ਹੈ ਸਾਹਿਬ।
ਅਤੇ ਕਿਸੇ ਨੇ ਲਿਖਿਆ ਕਿ ਬਠਿੰਡੇ ਵੱਲ ਨੂੰ ਚਾਲੇ ਪਾਏ ਨੇ ਸਿੰਘਾਂ ਨੇ। ਤਾਂ ਇਸ ਤਰ੍ਹਾਂ ਦੀਆਂ ਜਿਹੜੀਆਂ ਪੋਸਟਾਂ ਨੇ ਸੋਸ਼ਲ ਮੀਡੀਆ ਦੇ ਉੱਪਰ ਲਗਾਤਾਰ ਵਾਇਰਲ ਹੋ ਰਹੀਆਂ ਨੇ ਅਤੇ ਇਹਨਾਂ ਪੋਸਟਾਂ ਦੇ ਵਿੱਚੋਂ ਕਿਤੇ ਨਾ ਕਿਤੇ ਇਸ ਮਾਮਲੇ ਦੇ ਜਿਹੜੇ ਤਾਰ ਨੇ ਭਾਈ ਅੰਮ੍ਰਿਤਪਾਲ ਸਿੰਘ ਮਹਿਰੋ ਹੋਰਾਂ ਦੇ ਨਾਲ ਜੁੜਦੇ ਹੋਏ ਦਿਖਾਈ ਦੇ ਰਹੇ ਨੇ। ਪੂਰਾ ਮਾਮਲਾ ਹੈ ਕਿ ਇਹ ਤਾਂ ਹੁਣ ਕੁਝ ਘੰਟਿਆਂ 'ਚ ਪਤਾ ਲੱਗੇਗਾ ਜਦੋਂ ਕੋਈ ਸਾਹਮਣੇ ਆ ਕੇ ਗੱਲ ਕਬੂਲੇਗਾ। ਪਰ ਕਹਿੰਦੇ ਤਾਂ ਇਹ ਵੀ ਨੇ ਕਿ ਸਿੰਘਾਂ ਨੇ ਜ਼ਿੰਮੇਵਾਰੀ ਲਈ ਹੈ, ਪਰ ਉਹ ਪੋਸਟ ਜ਼ਿੰਮੇਵਾਰੀ ਵਾਲੀ ਸਾਨੂੰ ਹਾਲੇ ਨਹੀਂ ਮਿਲੀ। ਕਾਫੀ ਜਗ੍ਹਾ ਦੇਖੀ ਵੀ, ਪਰ ਜਦੋਂ ਤੱਕ ਅਸੀਂ ਇਹ ਵੀਡੀਓ ਬਣਾ ਰਹੇ ਸੀ ਉਦੋਂ ਤੱਕ ਨਹੀਂ ਮਿਲੀ। ਹੋ ਸਕਦਾ ਜਦੋਂ ਤੁਸੀਂ ਦੇਖ ਰਹੇ ਹੋ ਉਦੋਂ ਤੱਕ ਇਸ ਮਾਮਲੇ ਦੇ ਵਿੱਚ ਕੋਈ ਹੋਰ ਵੱਡੀ ਅਪਡੇਟ ਆ ਜੇ। ਅਤੇ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਨਾਲ ਜੋੜ ਕੇ ਇਸ ਮਾਮਲੇ ਨੂੰ ਤਾਂ ਕਰਕੇ ਵੀ ਦੇਖਿਆ ਜਾ ਰਿਹਾ, ਪਹਿਲਾਂ ਵੀ ਅੰਮ੍ਰਿਤਪਾਲ ਸਿੰਘ ਮਹਿਰੋਂ ਹੋਰੀ ਰੋਕ ਚੁੱਕੇ ਸੀ, ਕਮਲ ਕੌਰ ਨੂੰ ਮੰਨ ਵੀ ਗਈ ਸੀ, ਪਰ ਉਸ ਤੋਂ ਬਾਅਦ ਪਤਾ ਨਹੀਂ ਉਸ ਨੂੰ ਕੀ ਹੋਇਆ, ਉਹ ਫਿਰ ਇਸ ਤਰ੍ਹਾਂ ਦੀਆਂ ਵੀਡੀਓ ਪਾਉਣ ਲੱਗ ਗਈ ਅਤੇ ਉਸ ਨੇ ਇੱਕ ਵਾਰ ਲਾਈਵ ਹੋ ਕੇ ਵੀ ਸਿੰਘਾਂ ਦੇ ਖਿਲਾਫ ਬੋਲਿਆ ਸੀ। ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਪਿਛਲੇ ਕੁਝ ਮਹੀਨੇ ਪਹਿਲਾਂ ਵੀ ਕਿਹਾ ਸੀ ਕਿ ਕੋਈ ਗੱਲ ਨਹੀਂ, ਸਮਾਂ ਆਉਣ ਤੇ ਰੋਕਾਂਗੇ, ਇੱਕ ਦੋ ਵੱਡੇ ਕੰਮ ਕਰਨੇ ਜ਼ਰੂਰ ਪੈਣਗੇ। ਅਤੇ ਉਹਨਾਂ ਦਾ ਇੱਕ ਪੁਰਾਣਾ ਲਾਈਵ ਹੈ ਜਿਸ ਦੀਆਂ ਤੁਸੀਂ ਨੇ ਸਟਾਰਟਿੰਗ ਦੇ ਵਿੱਚ ਵੀ ਵੀਡੀਓ ਦੇਖੀਆਂ ਅਤੇ ਹੁਣ ਵੀ ਥੋੜ੍ਹੀ ਜਿਹੀ ਨਿਗਾਹ ਮਾਰੋ ਕਿ ਉਹਨਾਂ ਨੇ ਉਸ ਸਮੇਂ ਕੀ ਕਿਹਾ ਸੀ ਜਦੋਂ 3 ਸਾਲ ਪਹਿਲਾਂ ਇਹ ਮਾਮਲਾ ਹੋਇਆ ਸੀ।
ਗੱਲ ਇਹ ਆ ਬਾਈ, ਤੇਰੀ ਉਮਰ 35 ਪਲੱਸ ਹੋਊਗੀ, 40 ਸਾਲ ਦੇ ਨੇੜੇ ਹੋਊਗੀ ਤੇ ਮੇਰੀ ਉਮਰ ਹੈਗੀ 26 ਸਾਲ। ਮੈਂ ਆਪਦੀ ਜ਼ਿੰਦਗੀ ਦੇ ਵਿੱਚ ਕਿੰਨਾ ਕੁਝ ਕੀਤਾ, ਮੈਂ ਕਦੇ ਨਹੀਂ ਇਹ ਗੱਲਾਂ ਕਹਿਣਾ ਚਾਹੁੰਦਾ ਜਾਂ ਕੁਝ ਵੀ ਆ, ਪਰ ਯਾਰ ਮਨ ਇਸ ਗੱਲੋਂ ਖਰਾਬ ਹੁੰਦਾ। ਤੁਸੀਂ ਕਹਿੰਦੇ ਆ ਜਿਹੜੀ ਉਹ ਬੀਬੀ ਕਮਲ ਕੌਰ ਸੀਗੀ ਉਹ ਗੰਦ ਪਾਉਂਦੀ ਸੀ ਤੇ ਉਹ ਮਾਤੜ ਸੀ, ਗਰੀਬ ਸੀ, ਵੀ ਅੰਮ੍ਰਿਤ ਨੇ ਉਹਦੇ ਤੇ ਰੋਹ ਮਾਰਿਆ ਤੇ ਉਹਨੂੰ ਉਹਦੀ ਰੋਜੀ ਰੋਟੀ ਬੰਦ ਕਰਤੀ। ਮੇਰਾ ਵੀਰ ਵੇਖ, ਕਈ ਗੱਲਾਂ ਨਾ ਨੋਟ ਕਰੀ ਦੀਆਂ, ਸਮਝੀ ਦੀਆਂ ਹੁੰਦੀਆਂ। ਪਹਿਲੀ ਗੱਲ ਤਾਂ ਇਹ ਆ ਵੀ ਜਿਹਦੇ ਖਿਲਾਫ ਅਸੀਂ ਬੋਲਣ ਲੱਗੇ ਆ ਵੀ ਉਹ ਬੰਦਾ ਚਵਲ ਤਾਂ ਨਹੀਂਗਾ, ਐਵੇਂ ਤਾਂ ਨਹੀਂ ਭੌਂਕਦਾ ਰਹਿੰਦਾ, ਕੁਝ ਕਰਦਾ, ਇਹ ਵੇਖੀਦਾ ਹੁੰਦਾ। ਇਹ ਤਾਂ ਰਾਹ ਪੈ ਜਾਣਗੇ ਤੇ ਬਈ ਵਾਹ ਪੈ ਜਾਣਗੇ। ਸਾਨੂੰ ਨਹੀਂ ਪਤਾ ਸੀਗਾ। ਮੈਂ ਤੁਹਾਨੂੰ ਦੱਸਦਾ, ਹੋ ਗਈ 11 ਤਰੀਕ, 70 ਦਿਨ ਹੋ ਗਏ ਮੈਂ ਕਦੇ ਕਿਤੇ ਰਹਿਣਾ ਕਦੇ ਕਿਤੇ ਰਹਿਣਾ, ਹਨਾ। ਮੈਨੂੰ ਨਹੀਂ ਪਤਾ ਸੀ ਬਾਈ ਕਮਲ ਕੌਰ ਕੌਣ ਆ। ਜਦੋਂ ਬਾਹਲਿਆਂ ਜਣਿਆਂ ਨੇ ਮੈਨੂੰ ਉਹਦੀ ਫੋਟੋ ਭੇਜੀ, ਆਈਡੀ ਭੇਜੀ ਤੇ ਉਹਦੀ ਇੱਕ ਵੀਡੀਓ ਆਈ ਕਮਲ ਕੌਰ ਦੀ, ਉਹਦੇ ਚੋਂ ਬੋਲ ਰਹੀ ਆ ਵੀ ਠਰਕੀ ਤੀਵੀਆਂ, ਇੱਕ ਐਪੀਸੋਡ ਕੱਢਣਾ ਕਮਲ ਕੌਰ ਦੀ, ਇਹ ਜਵਾਨੀ ਆ ਠਰਕੀ ਤੀਵੀਆਂ, ਜੇ ਨਹੀਂ ਤਾਂ ਸਾਰੇ ਪਤਾ ਵਾ ਸੰਗਤ ਨੂੰ, ਨਹੀਂ ਤਾਂ ਅਸੀਂ ਪੇਸ਼। ਜਦੋਂ ਮੈਂ ਵੇਖਿਆ ਯਾਰ ਵੀ ਉਹਦੇ 'ਚ ਕੀ ਹੋਊਗਾ, ਉਹ ਇੱਕ ਮੁੰਡੇ ਪੱਟਣਗੀਆਂ, ਕੁੜੀਆਂ ਜਵਾਨ ਆ, ਮੁੰਡੇ ਪੱਟਣਗੀਆਂ ਉਹਨਾਂ ਨੂੰ, ਤੇ ਵੀ ਉਹ ਤਾਂ ਹੀ ਠਰਕੀ ਤੀਵੀਆਂ। ਮੈਂ ਸੋਚਿਆ ਵੀ ਮਨਾ ਪੰਜਾਬ ਦੀਆਂ ਜਾਈਆਂ ਧੀਆਂ ਭੈਣਾਂ ਵੀ ਠਰਕੀ ਹੋ ਸਕਦੀਆਂ, ਉਹ ਵੀ ਤੀਵੀਆਂ। ਯਾਰ ਪੰਜਾਬ ਦੀਆਂ ਜੰਮੀਆਂ ਕੁੜੀਆਂ ਠਰਕੀ ਤੀਵੀਆਂ ਕਿਵੇਂ ਕਹਿ ਸਕਦੀਆਂ ਆਪਦੇ ਆਪ ਨੂੰ? ਫਿਰ ਮੈਂ ਉਹਦੀਆਂ ਸਾਰੀਆਂ ਵੀਡੀਓ ਵੇਖੀਆਂ। ਜਦੋਂ ਮੈਂ ਉਹਦੀਆਂ ਸਾਰੀਆਂ ਵੀਡੀਓ ਦੇਖੀਆਂ ਤੇ ਮੈਨੂੰ ਨਹੀਂ ਚੰਗਾ ਲੱਗਾ ਤੇ ਮੈਂ ਉਹਨੂੰ ਨਾ ਮੈਸੇਜ ਸਟੋਰੀ ਪਾਤੀ ਤੇ ਉਹਨਾਂ ਨੇ ਵੇਖ ਲਈ ਤੇ ਫਿਰ ਮੈਂ ਉਹਨਾਂ ਨੂੰ ਫੋਨ ਲਾਇਆ, ਉਹਨਾਂ ਨੇ ਸੌਰੀ ਫੀਲ ਕੀਤੀ। ਜਦੋਂ ਅਸੀਂ ਗੱਲਬਾਤ ਕਰ ਰਹੇ ਸੀਗੇ ਉਹਨਾਂ ਦੇ ਨਾਲ, ਨਾ ਤਾਂ ਅਸੀਂ ਗਾਲ ਕੱਢੀ ਆ ਉਹਨਾਂ ਨੂੰ, ਨਾ ਅਸੀਂ ਧਮਕੀ ਦਿੱਤੀ ਆ ਕੋਈ, ਨਾ ਕੁਝ ਹੋਰ। ਉਹਨੇ ਵੀਰ ਆਖਿਆ ਆਪਾਂ ਭੈਣ ਸਮਝ ਕੇ ਗੱਲ ਕੀਤੀ ਹੈ ਤੇ ਉਹਨੂੰ ਸਮਝਾਇਆ। ਤੁਸੀਂ ਕਹਿੰਦੇ ਉਹਦੀ ਘਰ ਦੀ ਮਜਬੂਰੀ ਹੋ ਸਕਦੀ ਆ, ਜਿਹੜਾ ਬੰਦਾ ਘਰੋਂ ਗਰੀਬ ਆ ਬਾਈ ਉਹ ਲੱਚਰਤਾ ਫੈਲਾਊਗਾ, ਨਸ਼ੇ ਫੈਲਾਊਗਾ। ਤੂੰ ਮੈਨੂੰ ਦੱਸ, ਜੇ ਕਮਲ ਕੌਰ ਘਰੋਂ ਗਰੀਬ ਆ, ਉਹਨੂੰ ਆਪਾਂ ਉਹ ਛੇਤੀ ਅਮੀਰ ਹੋ ਜੂਗੀ ਤੇ ਨੌਜਵਾਨਾਂ ਦਾ ਘਾਣ ਹੋ ਜੂਗਾ।
ਤਾਂ ਮਿੱਤਰੋ, ਤੁਸੀਂ ਨੇ ਪੂਰੀ ਖਬਰ ਜਾਣ ਲਈ, ਤੁਹਾਨੂੰ ਕੀ ਲੱਗਦਾ ਹੈ ਕਿ ਕੀ ਅੰਮ੍ਰਿਤਪਾਲ ਸਿੰਘ ਮਹਿਰੋਂ ਹੋਰਾਂ ਦੇ ਨਾਲ ਕਿਤੇ ਨਾ ਕਿਤੇ ਤਾਰ ਜੁੜ ਰਹੇ ਨੇ? ਜਿਵੇਂ ਮੈਂ ਪੋਸਟਾਂ ਵੀ ਦੱਸੀਆਂ ਤੁਹਾਨੂੰ ਅਤੇ ਲਾਈਵ ਵੀ ਤੁਸੀਂ ਨੇ ਦੇਖਿਆ, ਅਤੇ ਹੋ ਸਕਦਾ ਜਦੋਂ ਤੱਕ ਤੁਸੀਂ ਇਹ ਵੀਡੀਓ ਦੇਖ ਰਹੇ ਹੋ ਕੋਈ ਹੋਰ ਵੱਡੀ ਚੀਜ਼ ਸਾਹਮਣੇ ਆ ਜੇ।
ਤਾਂ ਮਿੱਤਰੋ, ਵੀਡੀਓ ਨੂੰ ਸ਼ੇਅਰ ਕਰ ਦਿਓ। ਨਾਲ ਹੀ ਅਸੀਂ ਜਦੋਂ ਤੱਕ ਇਹ ਵੀਡੀਓ ਬਣਾ ਰਹੇ ਹਾਂ, ਪੂਰੀ ਤਰ੍ਹਾਂ ਕੋਈ ਪੁਸ਼ਟੀ ਨਹੀਂ ਹੋਈ। ਜੋ ਸੋਸ਼ਲ ਮੀਡੀਆ ਤੇ ਚੀਜ਼ਾਂ ਵਾਇਰਲ ਹੋ ਰਹੀਆਂ ਨੇ, ਉਹਨਾਂ ਦੇ ਹਵਾਲੇ ਨਾਲ ਹੀ ਅਸੀਂ ਗੱਲ ਕਰ ਰਹੇ ਹਾਂ। ਨਾਲ ਹੀ ਅੰਮ੍ਰਿਤਪਾਲ ਸਿੰਘ ਮਹਿਰੋ ਹੋਰਾਂ ਨੇ ਆਪਣੇ WhatsApp ਦਾ ਇੱਕ ਸਕਰੀਨਸ਼ਾਟ ਵੀ ਪਾਇਆ ਸੀ, ਉਸ ਦੇ ਵਿੱਚ ਉਹਨਾਂ ਨੇ ਨੰਬਰ ਵੀ ਦਿੱਤਾ ਸੀ ਆਪਣੀ ਸਟੋਰੀ ਦੇ ਵਿੱਚ, ਪਰ ਹੁਣ ਨਵੀਂ ਕੋਈ ਪੋਸਟ ਨਹੀਂ ਪਈ। ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ।